ਦੂਰ ਫਿੱਟੇ ਮੂੰਹ ਤੁਹਾਡੇ, ਸ਼ਰਮ ਨਾ ਆਈ? ਲੱਖ ਦੀ ਲਾਹਨਤ ਹੈ ਇਹਨਾਂ ਲੁਟੇਰਿਆਂ ਦੇ ਉੱਤੇ। ਕਮੈਂਟਾਂ ਦੇ ਵਿੱਚ ਜਿੰਨੀਆਂ ਲਾਹਨਤਾਂ ਹੋ ਸਕੇ ਇਹਨਾਂ ਨੂੰ ਪਾਓ। ਵਿਚਾਰੀ ਬਜ਼ੁਰਗ ਬੀਬੀ ਨੂੰ ਤਾਂ ਛੱਡ ਦਿੰਦੇ। ਬਜ਼ੁਰਗ ਬੀਬੀ ਜੋ ਕਿ ਘਰੋਂ ਦਵਾਈ ਲੈਣ ਵਾਸਤੇ ਨਿਕਲੀ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਰਾਹ ਦੇ ਵਿੱਚ ਲੁਟੇਰਿਆਂ ਨੇ ਉਸ ਦੇ ਉੱਤੇ ਹਮਲਾ ਕਰ ਦੇਣਾ ਹੈ। ਤੁਹਾਨੂੰ ਸਭ ਤੋਂ ਪਹਿਲਾਂ ਸੀਸੀਟੀਵੀ ਵੀਡੀਓ ਦਿਖਾਉਂਦੇ ਹਾਂ, ਜਿਸ ਦੇ ਵਿੱਚ ਲੁਟੇਰੇ ਬੀਬੀ ਦੇ ਕੋਲੋਂ ਪਰਸ ਖੋਹ ਕੇ ਫਰਾਰ ਹੋ ਗਏ ਨੇ ਤੇ ਵਿਚਾਰੀ ਬਜ਼ੁਰਗ ਬੀਬੀ ਹੇਠਾਂ ਡਿੱਗ ਗਈ ਤੇ ਉਸਦੇ ਕਈ ਸੱਟਾਂ ਵੀ ਲੱਗੀਆਂ ਨੇ। ਇਹ ਵੀਡੀਓ ਫਗਵਾੜਾ ਦੀ ਹੈ। ਫਗਵਾੜਾ ਸ਼ਹਿਰ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਨੇ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਬੇਖੌਫ ਲੁਟੇਰੇ ਆਮ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਤਾਜ਼ਾ ਮਾਮਲਾ ਮੰਡੀ ਰੋਡ ਸੈਂਟਰ ਟਾਊਨ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਮਾਤਾ ਦੇ ਨਾਲ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਵਾਪਰੀ ਹੈ। ਮਿਲੀ ਜਾਣਕਾਰੀ ਅਨੁਸਾਰ ਬਜ਼ੁਰਗ ਔਰਤ ਆਪਣੀ ਦਵਾਈ ਲੈਣ ਦੇ ਲਈ ਘਰ ਤੋਂ ਨਿਕਲੀ ਸੀ। ਇਸ ਦੌਰਾਨ ਪਿੱਛੇ ਆਏ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਹਨਾਂ ਦੇ ਹੱਥ ਦੇ ਵਿੱਚ ਫੜਿਆ ਹੋਇਆ ਪਰਸ ਖੋਹ ਲਿਆ ਅਤੇ ਮੌਕੇ ਤੋਂ ਫਰਾਰ ਹੋ ਗਏ। ਹਮਲੇ ਦੌਰਾਨ ਔਰਤ ਸੜਕ ਤੇ ਡਿੱਗ ਪਈ, ਜਿਸ ਕਾਰਨ ਉਸ ਨੂੰ ਗੰਭੀਰ ਸੱਟਾਂ ਆਈਆਂ ਨੇ। ਪੀੜਤ ਔਰਤ ਦੇ ਪੁੱਤਰ ਰਾਜੀਵ ਕੁਮਾਰ ਨੇ ਦੱਸਿਆ ਕਿ ਪਰਸ ਦੇ ਵਿੱਚ ਲਗਭਗ 4000 ਰੁਪਏ ਦੀ ਨਕਦੀ ਮੌਜੂਦ ਸੀ। ਉਹਨਾਂ ਕਿਹਾ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਅਤੇ ਇਹ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਇਲਾਕੇ ਦੇ ਵਿੱਚ ਗਸ਼ਤ ਵਧਾਈ ਜਾਵੇ ਅਤੇ ਇਹਨਾਂ ਮਾੜੇ ਅਨਸਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਆਪਣਾ?
ਮੇਰਾ ਨਾਮ ਰਾਜੀਵ ਕੁਮਾਰ।
ਹਾਂਜੀ ਸਰ, ਕਿੱਥੇ ਰਹਿੰਦੇ ਆਪਾਂ?
ਅਸੀਂ ਮੰਡੀ ਰੋਡ ਸੈਂਟਰਲ ਟਾਊਨ ਤੇ ਰਹਿੰਦੇ ਹਾਂ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਇਹ ਤੁਸੀਂ ਅੱਜ ਆਪਣੀ ਦੁਕਾਨ ਦੇ ਖੜ੍ਹੇ ਆ?
ਅੱਜ ਮੇਰੇ ਮਾਤਾ ਜੀ ਘਰੋਂ ਦਵਾਈ ਲੈਣ ਗਏ ਤੇ ਉੱਥੋਂ ਆਪਣੇ ਸੌਫਟ ਫੁੱਟ ਤੇ ਜਦੋਂ ਗਏ ਤੇ ਉਹਨਾਂ ਇੱਕ ਮੋਟਰਸਾਈਕਲ ਵਾਲੇ ਦੋ ਵਿਅਕਤੀਆਂ ਨੇ ਪਿੱਛਾ ਕਰਕੇ ਉਹਨਾਂ ਦਾ ਪਰਸ ਖੋਹ ਲਿਆ ਤੇ ਉਹਨਾਂ ਨੂੰ ਹਿੱਟ ਕੀਤਾ ਤੇ ਉਹ ਗਿਰ ਗਏ। ਉਹਨਾਂ ਦੇ ਸੱਟ ਵੀ ਲੱਗੀ ਹੈ ਤੇ ਮਤਲਬ ਉਹਨਾਂ ਦਾ ਪਰਸ ਖੋਹ ਕੇ ਨੱਠ ਗਏ ਨੇ ਉਹ।
ਸਰ ਸਰ, ਪਰਸ ਦੇ ਵਿੱਚ ਕੋਈ ਕੀਮਤੀ ਚੀਜ਼ ਜਾਂ ਕੋਈ ਕੈਸ਼ ਵਗੈਰਾ?
ਕੀਮਤੀ ਜੀ ਕੈਸ਼ ਵਿੱਚ 4000 ਰੁਪਇਆ ਸੀਗਾ ਜੀ, ਹੋਰ ਤਾਂ ਨਹੀਂ ਇੰਨਾ ਕੈਸ਼ ਸੀਗਾ ਜੀ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ ਸਰ?
ਇਹ ਅੱਧਾ ਕੁ ਘੰਟਾ ਪਹਿਲਾਂ ਸਮਝ ਲਓ।
ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਇਹ ਪੁਲਿਸ ਵਾਲੇ ਆਏ ਆ ਜੀ, ਉਹ ਹੁਣ ਸਾਡੀ ਸ਼ਿਕਾਇਤ ਲੈ ਰਹੇ ਆ ਜੀ ਤੇ ਉਹ ਕਹਿੰਦੇ ਕਿ ਉਹ ਭਰੋਸਾ ਦਵਾਇਆ ਉਹਨਾਂ ਨੇ ਕਿ ਹੁਣ ਉਹ ਗਸ਼ਤ ਵਧਾਉਣਗੇ ਇੱਥੇ ਤੇ ਕਾਰਵਾਈ ਪ੍ਰੋਪਰ ਕਰਾਂਗੇ।
ਕੋਈ ਸਰ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ 'ਚ ਦੋ ਬੰਦੇ ਆਏ ਆ ਜੀ, ਬਾਕੀ ਫੋਨ ਨੰਬਰ, ਮੋਬਾਈਲ ਨੰਬਰ ਤਾਂ ਨਹੀਂ, ਮੋਟਰਸਾਈਕਲ ਨੰਬਰ ਤਾਂ ਨਹੀਂ ਆਇਆ ਉਹਨਾਂ ਦਾ, ਉਹ ਅਸੀਂ ਚੈੱਕ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜੇ ਸਾਨੂੰ ਪਤਾ ਲੱਗਾ ਤਾਂ ਅਸੀਂ ਪੁਲਿਸ ਨੂੰ ਇਤਲਾਹ ਕਰਾਂਗੇ। ਵੈਸੇ ਪੁਲਿਸ ਵੀ ਛਾਣਬੀਣ ਕਰ ਰਹੀ ਹੈ।
ਸਰ, ਜਿੱਦਾਂ ਹੁਣ ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਜ਼ਿਆਦਾ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਸਰ, ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਹੈ ਜੀ, ਸਖਤੀ ਕੀਤੀ ਜਾਵੇ, ਨੱਥ ਪਾਈ ਜਾਵੇ ਅਨਸਰਾਂ ਤੇ। ਨਸ਼ਾ ਮੁਕਤ ਤਾਂ ਵੈਸੇ ਪੰਜਾਬ ਸਰਕਾਰ ਨੇ ਬਹੁਤ ਚਲਾਇਆ, ਪਰ ਫਿਰ ਵੀ ਇੱਥੇ ਬਹੁਤ ਹਾਦਸੇ ਬਹੁਤ ਹੋ ਰਹੇ ਆ ਔਰ ਬਜ਼ੁਰਗ ਔਰਤਾਂ ਜਿਹੜੀਆਂ ਉਹ ਜ਼ਿਆਦਾ ਸ਼ਿਕਾਰ ਬਣ ਰਹੀਆਂ ਇਸ ਚੀਜ਼ ਦਾ। ਤੇ ਸਾਨੂੰ ਤਾਂ ਇਹੀ ਉਮੀਦ ਹੈ ਪ੍ਰਸ਼ਾਸਨ ਤੋਂ ਕਿ ਸਖਤੀ ਕੀਤੀ ਜਾਵੇ ਤੇ ਚੈਕਿੰਗ ਜ਼ਿਆਦਾ ਵਧਾਈ ਜਾਵੇ ਤੇ ਇਹਦੇ ਨੱਥ ਪਾਈ ਜਾਵੇ।
ਕੀ ਮਾਮਲਾ ਕੀ, ਇੱਕ ਸੈਂਟਰ ਟਾਊਨ ਦੁਕਾਨ ਦੇ ਬਾਹਰ ਖੜ੍ਹੇ ਆ ਤੁਸੀਂ, ਕੀ ਮਾਮਲਾ ਕੀ ਸਰ?
ਮੈਂ ਐਸਏ ਅਮਰਜੀਤ ਕੁਮਾਰ ਗੱਲ ਕਰ ਰਿਹਾ ਤੁਹਾਨੂੰ ਤੇ ਪੀਸੀਆਰ ਤੋਂ ਇਤਲਾਹ ਮਿਲੀ ਕੰਟਰੋਲ ਤੋਂ ਵੀ ਕੋਈ ਔਰਤ ਕੋਲੋਂ ਦੋ ਨੌਜਵਾਨ ਪਰਸ ਖੋਹ ਕੇ ਲੈ ਗਏ ਆ ਤੇ ਸੈਂਟਰ ਟਾਊਨ ਮੰਡੀ ਰੋਡ 'ਤੇ ਅਸੀਂ ਆਏ ਆ, ਮੌਕਾ ਦੇਖਿਆ ਤੇ ਕੈਮਰੇ ਚੈੱਕ ਕਰ ਰਹੇ ਆ ਨਾਲੇ ਤੇ ਭਾਲ ਕਰ ਰਹੇ ਆ ਉਹਨਾਂ ਨੂੰ।
ਸਰ, ਕੋਈ ਕੈਮਰਿਆਂ ਦੇ ਵਿੱਚ ਬੰਦੇ ਆਏ ਆ?
ਹਾਂਜੀ, ਕੈਮਰੇ 'ਚ ਆਏ ਆ।
ਕਿੰਨੇ ਵਿਅਕਤੀ ਆਏ ਸਰ?
ਦੋ ਵਿਅਕਤੀ ਆਏ ਆ।
ਦੋ ਵਿਅਕਤੀ, ਮੂੰਹ ਵਗੈਰਾ ਲਪੇਟੇ ਹੋਏ ਸੀ ਜਾਂ ਕਿੱਦਾਂ?
ਹਾਂਜੀ। ਨਹੀਂ ਜੀ, ਮੂੰਹ ਖੁੱਲ੍ਹੇ ਹੀ ਉਹਨਾਂ ਦੇ।
ਕੋਈ ਨੰਬਰ ਵਗੈਰਾ ਕੋਈ ਮੋਟਰਸਾਈਕਲ ਦਾ?
ਨੰਬਰ ਕਲੀਅਰ ਨਹੀਂ ਹੋ ਰਿਹਾ।
ਅਤੇ ਕੀ ਕਾਰਵਾਈ ਵਗੈਰਾ ਕਰ ਰਹੇ ਸਰ?
ਤੇ ਇਹਨਾਂ ਨੂੰ ਥਾਣੇ ਭੇਜਦੇ ਹਾਂ ਇਤਲਾਹ ਦੇਣ ਵਾਸਤੇ ਤੇ ਬਾਕੀ ਕੈਮਰੇ ਚੈੱਕ ਕਰਦੇ ਆ, ਉਹਨਾਂ ਖਿਲਾਫ ਕਾਰਵਾਈ ਕਰਦੇ ਆ।